ਕਰਤੋਂ ਦੇ ਸੀ ਕਿ ਜਿਹੜੇ ਲਾਈ ਰਿਵਿਊਸ ਨੇ ਕੱਲ੍ਹ ਆਸਿਆ ਤੇ ਉਹ ਜਸਾਲੂ ਜਿੰਨੇ ਸੀ 4-5 ਸੀ ਜਿਹੜੇ ਸੀ। ਚੱਕ ਕੇ ਗੱਡੀ ਤੇ ਗਿਆ ਮਾਰਿਆ ਮੈਂ ਲੱਭੀ ਨਹੀਂ ਸੀ ਜਮਾਰਾ ਜੀ ਨੂੰ ਨਾ ਉਹ ਕੰਮ ਹੁੰਦਾ ਜਨਾ ਕੋਈ ਹੋਰ। ਸਾਡੇ ਚਾਚੀ ਉਹਨੇ ਦਾਗੀ ਨੂੰ ਪੂਆ ਆਪਣੀ ਤੇ ਉਹ ਸਾਰੇ ਸਾਡਾ ਘਰ ਤੋਂ ਲੱਗੇ ਜੀਐਸਬੀ ਜਾ ਕੇ। ਕਿ ਡਰੀਨ ਨਾਲ ਰੁਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਜਾਨਵਰ ਹਲਵਾ ਮੜਾ ਕਰਦੇ ਐਸੀ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ ਵੀ ਬਹੁਤ ਸਾਡੇ ਨਾਲ ਧੱਕਾ ਕੀਤਾ ਗਿਆ ਸਾਡੇ ਨਾਲ ਵੀ ਅੱਗੇ ਪਰਚੇ ਕਰ ਕਰਕੇ ਸਾਨੂੰ ਬੇਵਸ ਕਰਤਾ ਜੀ ਹਾਂ ਦੀ ਕੀ ਗੱਲ ਕੀ ਹੋਈ ਸੀ ਬਹੁਤ ਗੱਲ ਉਹ ਵੀ ਘਟਾਉਂਦੇ ਸੀ ਜੀ ਦੇ ਲੜਾਈ ਰੋਮੀ ਵਿੱਚ ਉਹਨਾਂ ਕੱਲਾ ਸੀਗਾ ਕਿ ਉਹ ਜਸਾਰੀ ਨਹੀਂ ਸੀ ਚਾਰ ਪੰਜ ਸੀ ਜਾਣੇ ਸੀ ਜੀ ਤੇ ਉਹ ਫਿਰ ਪੈਰੀ ਚਾਪ ਕੇ ਜਾਣੇ ਕੋਠਿਆ ਮਾਰਿਆ ਮੈਂ ਜਦ ਲਈ ਮਿਲ ਸੀ ਜੀ ਜਮਾਰਾ ਜੀ ਹਾਂ ਨਾਂ ਕੋ ਕਮ ਹੱਦਾ ਸੀ ਨਾ ਕੋਈ ਹੋਰ ਉਹ ਕੰਲਾ ਦੇ ਕੇ ਨਿਆਣੇ ਬੱਚੇ ਮੇਰੇ ਸਾਹਮਣੇ ਸੀਗੇ ਇਹ ਮੇਰੇ ਉੱਤੇ ਪਗੜਨ ਲੱਗਾ ਬਾਜ ਲਗਾ ਕੁੱਤੇ ਜਿਵੇਂ ਮਾਰੇ ਅੰਨੇ ਪਗੜਨ ਲੱਗਾ ਕਿ ਹੋਇਆ ਇਹ ਬਸ ਇੰਨੀ ਗੱਲ ਉਹ ਮੇਰੇ ਉੱਤੇ ਪਗੜਨ ਲੱਗਾ ਬਾਜ ਕਿਤੇ ਮੈਨੂੰ ਲੱਗੇ ਕਿ ਕਿ ਕਾਰਨ ਕੀ ਇਸ ਲੜਾਈ ਦਾ ਲੜਾਈ ਕਰਤਾ ਹੁੰਦੀ ਸੀ ਨਾ ਲੜਾਈ ਇਹੋ ਕਰਤੀ ਸੀ ਕਾਟਾ ਚਾਂਦ ਘੜਾਈ ਸੀ ਨਾ ਅਛਾ ਜਬਰਦਸਤੀ ਤੁਹਾਡੇ ਘਰ ਆਣੇ ਸੀ ਤੇ ਜਿਹਨੂੰ ਰੋਕਿਆ ਤੇ ਤੁਹਾਡੇ ਤੇ ਹਮਲਾ ਕੀਤਾ ਕਹਿਣ ਦਾ ਤੂਹ ਪਤਾ ਕੀ ਕਹਿੰਦਾ ਸਾਨੂੰ ਕਿਹਰੇ ਕਿਹਰੇ ਬੰਦੇ ਸੀ ਜਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ ਮੈਂ ਤਰੂ ਹੀ ਕਹਿਣਦਾ ਹਾਂ ਨਾ ਬਦੂ ਦਿਸਟ੍ਰਿਕਟ ਦਾ ਸਾਨੂੰ ਪੁੱਛੀ ਜਾਂਦਾ ਰਾਜੇ ਜਨ ਕੋਈ ਰੋਕ ਨਹੀਂ ਸਕਦਾ ਇਹ ਕੰਮ ਚ ਕਿਹੜੇ ਬੰਦੇ ਸੀ ਕੀ ਨਾਮ ਨਾਮ ਸੀਗਾ ਉਹ ਤੋਂ ਮਾਤਾ ਜੀ ਦਾ ਨਾਮ ਸੀਗਾ ਠੀਕ ਹੈ ਜੀ ਇੱਕ ਮਤਲਬ ਸਾਡਾ ਪਰੋਣਾ ਸੀਗਾ ਤੇ ਕੁੜੀ ਸੀ ਜੀ ਇੱਕ ਮੁੰਡਾ ਸੀਗਾ ਤੇ ਬਾਕੀ ਜਿਹੜੇ ਹੋਰ ਸੀਗਨ ਬਲੋਂ ਪਤਾ ਨਹੀਂ ਲੱਗਾ ਤਾਂ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਸਾਫ ਹੋਣਾ ਚਾਹਦਾ ਹੋਰ ਕਾਪਾ ਕੀ ਕਰਨਾ ਜੀ ਮਨਦੀਪ ਸਿੰਘ ਜੀ ਹਾਂ ਜੀ ਕਿਹੜਾ ਮੱਲਾ ਵਾ ਮੈਂ ਸੁਲਵਾ ਦਿੰਦਾ ਜੀ ਹਾਂ ਜੀ ਕੀ ਗੱਲ ਕੀ ਹੋਈ ਸੀ ਜਿਹੜਾ ਤੁਹਾਡੇ ਫਾਦੇ ਦੇ ਉੱਤੇ ਹਮਲਾ ਕੀਤਾ ਗਿਆ ਉਹ ਮੇਰੇ ਰੈਡੀ ਸਾਡਾ ਘਰ ਹੈਗਾ ਜੀ ਜਵਾਈ ਦੀ ਘਰ ਹੈਗਾ ਤੇ ਉਹ ਸਾਡੇ ਚਾਚੇ ਉਹਨੇ ਦਾਦੇ ਹੁਣੇ ਭੂਆ ਹੋਣੇ ਤੇ ਉਹ ਸਾਰੇ ਸਾਡਾ ਘਰ ਟਾਉਣ ਲੱਗੇ ਜੀ ਐਸਬੀ ਲਿਆ ਕੇ ਤੇ ਡੈਡੀ ਥਲੇ ਸੀਗੇ ਕਿ ਡਰੀ ਉਹਨਾਂ ਰੁਕਣ ਦੀ ਕੋਸ਼ਿਸ਼ ਕੀਤੀ ਉਹਨਾਂ ਉਹਨਾਂ ਦੇ ਜਾਨ ਬਲਹਲ ਵਹਾ ਮਾਰਾ ਕਰ ਦਿੱਤਾ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ ਨਾਲ ਬੰਦੇ ਵੀ ਹੋਰ ਭਲਾਈ ਸੀ ਉਹਨਾਂ ਨੇ ਤੇ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ ਤੇ ਉਹ ਨੂੰ ਹਸਪਤਾਲ ਲੈ ਕੇ ਗਏ ਬਾਅਦ ਚ ਉਹਨਾਂ ਨੂੰ ਲੈ ਕੇ ਚੱਕ ਕੇ ਹਸਪੀਟਲ ਲੈ ਕੇ ਆਏ ਹੁਣ ਕੁਝ ਪੁਲਿਸ ਨਾਲ ਸੰਪਰਕ ਮੰਗ ਕਰਦੇ ਆ ਕਿ ਸਾਡਾ ਇਨਸਾਫ ਕੀਤਾ ਜਾਵੇ ਕਿ ਕਿਹੜੇ ਕਿਹੜੇ ਬੰਦੇ ਸਨ ਤੇ ਕੀ ਨਾਮ ਸੀ ਉਹਨਾਂ ਦੇ ਉਹਨਾਂ ਮੇਰਾ ਚਾਚਾ ਸੀ ਕਿ ਗੁਰਵਿੰਦਰ ਸਿੰਘ ਸੀਗਾ ਮੇਰੇ ਦਾਦਾ ਲਾਲ ਸਿੰਘ ਤੇ ਮੇਰੀ ਦਾਦੀ ਸੀਤੋਪੌਰ ਤੇ ਮੇਰੇ ਭੂਆ ਹੈਗੇ ਗਰਮੇਲ ਕੌਰ ਤੇ ਮੇਰਾ ਕੋ ਫੜਾ ਫਕੀਰ ਸਿੰਘ ਤੇ ਮੁੰਡੇ ਬਾਕੀ ਜਿਹੜੇ ਉਹਨਾਂ ਨੇ ਜਿਹੜੇ ਸੱਦੇ ਸੀ ਉਹਨਾਂ ਨੂੰ ਇਹ ਜਾਣਦੇ ਨੇ ਕਿ ਕੌਣ ਸੀਗੇ ਕਹਿੰਦੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੇ ਕਰਦੇ ਐਸੇ ਇਨਸਾਫ ਹੋਣਾ ਚਾਹੀਦਾ ਸਾਡੇ ਨਾਲ ਵੀ ਬਹੁਤ ਸਾਡੇ ਨਾਲ ਧੱਕਾ ਕੀਤਾ ਗਿਆ ਤੁਹਾਡੇ ਨਾਲ ਜੀ ਅੱਗੇ ਪਰਚੇ ਕਰ ਕਰਕੇ ਸਾਨੂੰ ਬੇਵਸ ਕਰਤਾ ਜੀ ਜਿਹੀ ਕਿ ਪੁਲਿਸ ਕੋ ਜਾਂਦੇ ਸਾਨੂੰ ਮਾਰਨ ਨੂੰ ਕੰਦੀ ਵਾਰ ਤੁਹਾਨੂੰ ਕਹਿੰਦੇ ਕਿ ਤੁਹਾਨੂੰ ਸਾਰੇ ਪਰਿਵਾਰ ਨੂੰ ਤੁਹਾਨੂੰ ਮਾਰ ਦੇਣਾ ਕਿੰਨੀ ਜਗਾ ਵਾ ਤੇ ਜਿੰਨੂੰ ਲੈ ਕੇ ਸਾਰਾ ਮਾਮਲਾ ਸਾਡਾ ਘਰ ਘਰ ਹੀ ਹੈ ਸਾਡਾ ਜੀ ਘਰ ਦੇ ਪਿੱਛੇ ਰੋਲਾ ਪੈਣ ਡਿਆ ਜੀ ਸਾਡਾ ਘਰ ਹੀ ਥੋੜਾ ਪੈਣ ਡਿਆ ਬਸ ਘਰ ਹੀ ਆਪਣਾ ਬਣਾਇਆ ਹੈਗਾ ਉਹ ਕਹਿੰਦੇ ਢਾ ਦੇਣਾ ਤੁਹਾਨੂੰ ਇੱਥੋਂ ਭਜਾਉਣਾ ਆ ਕੇ ਤੇ ਬਾਹਰ ਨਿਕਲੋ ਇੱਥੋਂ ਭਜੋ ਤੇ ਇਹ ਸਾਡਾ ਜਿੱਦੀ ਕੁੱਸਤੀ ਘਰ ਹੈਗਾ ਜੀ ਸਾਡਾ ਕਿਉ ਰਕਾ ਲਾ